ਮੈਂ ਹਿਮਾਂਸ਼ੂ ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਓਲੰਪਿਕਸ ਦੀ ਸਭ ਤੋਂ ਵੱਡੀ ਖਬਰ, vinesh phogat ਕੱਲ ਰਾਤ ਨੂੰ ਜਿਨ੍ਹਾਂ ਨੇ ਗੋਲਡ ਮੈਡਲ ਮੈਚ ਦੇ ਲਈ ਕੁਆਲੀਫਾਈ ਕੀਤਾ ਸੀ 50 ਕਿਲੋਗ੍ਰਾਮ ਫ੍ਰੀ ਸਟਾਈਲ ਰੈਸਲਿੰਗ ਦੇ ਵਿੱਚ, ਅੱਜ ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। Vinesh Phogat gold medal match ਲਈ disqualify ਹੋ ਚੁੱਕੀ ਹੈ। ਇਸ ਵੇਲੇ ਦੀ ਸਭ ਤੋਂ
ਪੰਜਾਬ ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਵੱਡੀ ਖਬਰ, ਅੱਜ ਰਾਤ ਨੂੰ 50 ਕਿਲੋਗ੍ਰਾਮ ਫ੍ਰੀ ਸਟਾਈਲ ਰੈਸਲਿੰਗ ਦੇ ਵਿੱਚ ਗੋਲਡ ਮੈਡਲ ਮੁਕਾਬਲਾ ਖੇਡਣਾ ਸੀ vinesh phogat ਨੇ, ਤੇ vinesh phogat, ਨਵੀਨ, ਇੱਕ ਬਹੁਤ ਸ਼ੌਕਿੰਗ ਖਬਰ ਸਾਰੇ ਦੇਸ਼ ਵਾਸੀਆਂ ਦੇ ਲਈ, ਸਾਰੇ ਫੈਨਸ ਦੇ ਲਈ ਕਿ ਉਹ disqualify ਹੋ ਚੁੱਕੀ ਹੈ।
ਬਿਲਕੁਲ, ਬਹੁਤ ਮਾੜੀ ਖਬਰ ਹੈ, ਕਿਉਂਕਿ ਅਸੀਂ ਉਮੀਦ ਕਰ ਰਹੇ ਸੀ ਕਿ ਅੱਜ ਦੇਸ਼ ਦੀ ਝੋਲੀ ਪਹਿਲਾ ਗੋਲਡ ਪੈ ਜਾਏਗਾ, ਪਰ ਫਿਰ ਤੋਂ ਇੱਕ ਸੁਪਨਾ ਕਹਿ ਸਕਦੇ ਹਾਂ ਟੁੱਟ ਗਿਆ। ਔਰ ਬਹੁਤ ਹੀ ਮੰਦਭਾਗੀ ਖਬਰ, ਕਿਉਂਕਿ vinesh phogat ਦੇ ਵੱਲੋਂ ਅੱਜ ਗੋਲਡ ਦੇ ਲਈ ਖੇਡਿਆ ਜਾਣਾ ਸੀ ਔਰ ਸਵੇਰ ਤੋਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਗੋਲਡ ਭਾਰਤ ਦੀ ਝੋਲੀ ਪੈਣ ਵਾਲਾ ਹੈ, ਪਰ ਮੰਦਭਾਗੀ ਖਬਰ ਕਿ ਉਹਨਾਂ ਦਾ ਵਜ਼ਨ ਜਿਹੜਾ ਹੈ, ਦਰਅਸਲ ਫੋਗਾਟ ਜਿਹੜੇ ਨੇ ਉਹ 53 ਕਿਲੋ ਦੇ ਵਿੱਚ ਖੇਡਦੇ ਨੇ, ਪਰ ਇਹ ਇਸ ਵਾਰ ਉਹ 50 ਕਿਲੋਗ੍ਰਾਮ ਦੇ ਵਿੱਚ ਉਹ ਖੇਡ ਰਹੇ ਸੀ। ਇਸ ਕਰਕੇ ਬੀਤੀ ਰਾਤ ਹੀ ਉਹਨਾਂ ਦਾ ਜਿਹੜਾ ਭਾਰ ਸੀ, ਜਦੋਂ ਵੀ ਕੋਈ ਮੈਚ ਹੁੰਦਾ ਹੈ, ਮੈਚ ਤੋਂ ਪਹਿਲਾਂ ਭਾਰ ਤੋਲਿਆ ਜਾਂਦਾ ਹੈ। ਸੋ ਜਦੋਂ ਉਹਨਾਂ ਨੇ ਰਾਤ ਉਹਨਾਂ ਦਾ ਮੈਚ ਹੋਇਆ, ਉਸ ਤੋਂ ਬਾਅਦ ਭਾਰ ਤੋਲਿਆ ਗਿਆ ਤੇ ਉਹਨਾਂ ਦਾ ਭਾਰ ਥੋੜਾ ਵੱਧ ਸੀ ਔਰ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਕਿ ਸਾਰੀ ਰਾਤ ਉਹਨਾਂ ਨੇ ਜੰਪਿੰਗ ਕੀਤੀ ਹੈ, ਬਹੁਤ ਕੋਸ਼ਿਸ਼ ਕੀਤੀ ਹੈ ਕਿ ਉਹ ਜਿਹੜਾ 100 ਗ੍ਰਾਮ ਭਾਰ ਵੱਧ ਰਿਹਾ ਹੈ ਉਸ ਨੂੰ ਘੱਟ ਕੀਤਾ ਜਾਏ।
ਐਂਡ ਨਵੀਨ, ਜਿਹੜਾ ਕੁਆਟਰ ਫਾਈਨਲ, ਸੈਮੀਫਾਈਨਲ ਮੁਕਾਬਲਾ ਖੇਲਣ ਤੋਂ ਪਹਿਲਾਂ ਵੀ ਉਹਨਾਂ ਨੇ ਆਪਣਾ ਭਾਰ ਕਾਫੀ ਘਟਾਇਆ ਸੀਗਾ। ਉਹਨਾਂ ਨੇ ਇੱਥੇ ਆਉਣ ਤੋਂ ਪਹਿਲਾਂ ਦੱਸਿਆ ਵੀ ਸੀਗਾ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਡਾਈਟ 'ਚ ਤਬਦੀਲੀ ਕੀਤੀ ਹੈ, ਖਾਣਾ ਪੀਣਾ ਛੱਡ ਦਿੱਤਾ ਸੀਗਾ। ਤੇ ਹੁਣ ਮੇਰੇ ਨਾਲ ਇਸ ਵੇਲੇ ਰਿਮਾਂਸ਼ੂ, ਇੱਕ ਬਹੁਤ ਵੱਡੀ ਖਬਰ ਹੈ। ਮੈਂ ਇੱਧਰ ਲੈਣਾ ਚਾਹਾਂਗਾ ਤੁਹਾਡਾ ਧਿਆਨ ਇੱਧਰ। Indian
ਹਿਮਾਂਸ਼ੂ, ਇੰਡੀਅਨ ਓਲੰਪਿਕ ਐਸੋਸੀਏਸ਼ਨ ਦਾ ਬਿਆਨ ਆ ਗਿਆ, ਅਧਿਕਾਰਕ ਬਿਆਨ ਆਇਆ। ਉਹਦੇ ਵਿੱਚ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੇ ਬਿਆਨ ਦੇ ਵਿੱਚ ਲਿਖਿਆ ਹੋਇਆ ਹੈ, "Indian wrestler Vinesh Phogat disqualified from the women's wrestling 50 kg for being overweight", ਜਿਹੜੀ ਆਪਾਂ ਗੱਲ ਦਾ ਜ਼ਿਕਰ ਕਰ ਰਹੇ ਹਾਂ। ਅੱਗੇ ਲਿਖਦੇ ਨੇ, "It is with regret that the Indian contingent shares news of the disqualification of Vinesh Phogat from the women's wrestling 50 kg class. Despite the best efforts by the team through the night, she weighted in a few grams over 50 kg", ਯਾਨੀ ਕਿ ਉਹ 50 ਕਿਲੋ ਤੋਂ ਕੁਝ ਗ੍ਰਾਮ, ਜਿਵੇਂ ਨਵੀਨ ਜ਼ਿਕਰ ਕਰ ਰਹੇ ਨੇ ਕਿ ਪੂਰੀ ਰਾਤ ਉਹ ਐਕਸਰਸਾਈਜ਼ ਕਰਦੇ ਰਹੇ ਤਾਂ ਕਿ ਉਹਨਾਂ ਦਾ weight ਜਿਹੜਾ ਉਹ ਘਟ ਜਾਵੇ। ਤਾਂ ਹੁਣ ਜਿਹੜਾ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੇ ਵੱਲੋਂ ਬਿਆਨ ਆਇਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੁਝ ਗ੍ਰਾਮ ਜਿਹੜਾ 50 ਕਿਲੋ ਤੋਂ weight over weight ਆਇਆ, ਉਹਦੇ ਕਾਰਨ ਉਹਨਾਂ ਨੂੰ disqualify ਕੀਤਾ ਜਾ ਰਿਹਾ। ਜਿਹੜਾ ਇੰਡੀਅਨ ਓਲੰਪਿਕ ਐਸੋਸੀਏਸ਼ਨ ਨੇ ਬਿਆਨ ਜਾਰੀ ਕੀਤਾ, ਉਹ ਦੱਸ ਰਹੇ ਨੇ ਕਿ ਸਾਨੂੰ ਪੈਰਿਸ ਤੋਂ ਜਿਹੜੀ ਇਨਫੋਰਮੇਸ਼ਨ ਆਈ ਹੈ। ਅੱਗੇ ਕਿਹਾ ਗਿਆ, "No further comments will be made by the contingent at this time. The Indian team requests you respect Vinesh privacy. It would like to focus on the competitions on hand." ਤਾਂ ਇੰਡੀਅਨ ਓਲੰਪਿਕ ਐਸੋਸੀਏਸ਼ਨ ਨੇ ਵੀ ਨਿਰਾਸ਼ਾ ਜਤਾਈ। ਉਹਨਾਂ ਦੇ ਬਿਆਨ ਦੇ ਵਿੱਚ ਇਹ ਨਿਰਾਸ਼ਾ ਆ ਰਹੀ ਹੈ ਕਿ ਜਿਹੜੇ ਹੁਣ ਹੱਥ ਦੇ ਵਿੱਚ ਸਾਡੇ ਕੰਪੀਟੀਸ਼ਨ ਰਹਿ ਗਏ ਨੇ, ਸਾਨੂੰ ਉਹਦੇ ਤੇ ਫੋਕਸ ਕਰਨਾ ਚਾਹੀਦਾ ਹੈ। vinesh phogat ਦੀ ਜਿਹੜੀ ਪ੍ਰਾਈਵੇਸੀ ਹੈ, ਉਹਦੀ ਰਿਸਪੈਕਟ ਕਰਨੀ ਚਾਹੀਦੀ ਹੈ, ਕਿਉਂਕਿ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਜਿਹੜੇ ਮੁਕਾਬਲੇ ਤੇ vinesh phogat ਪਹੁੰਚ ਗਈ ਸੀਗੀ, ਅੱਜ ਪੂਰੇ ਦੇਸ਼ ਦੀ ਨਿਗਾਹਾਂ ਸੀਗੀ ਔਰ ਜਿਸ ਤਰ੍ਹਾਂ ਦੇ ਇੱਕ ਇਮੋਸ਼ਨ ਜੁੜਿਆ ਹੋਇਆ ਸੀਗਾ vinesh phogat ਦੇ ਨਾਲ, ਧਰਨੇ ਤੇ ਬੈਠੇ ਰਹੇ, ਸਰਕਾਰ ਦੇ ਖਿਲਾਫ ਬੜਾ ਵੱਡਾ ਪ੍ਰੋਟੈਸਟ ਕੀਤਾ, ਉਸ ਤੋਂ ਬਾਅਦ ਜਾ ਕੇ ਓਲੰਪਿਕਸ ਦੇ ਵਿੱਚ ਗਏ ਔਰ ਪਹਿਲੀ ਵਾਰ ਪਹਿਲੀ ਵਾਰ ਫਾਈਨਲ ਦੇ ਵਿੱਚ ਖੇਡਣਾ ਸੀਗਾ ਕਿਸੇ ਮਹਿਲਾ ਇੰਡੀਅਨ wrestler ਨੇ। ਤਾਂ ਉਹ ਬਿਲਕੁਲ ਤੁਸੀਂ ਦੇਖੋ ਕਿ ਹੱਥ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਆ ਥਾਲੀ ਜਿਹੜਾ ਲੱਡੂ, ਵੈਸੇ ਇਹ ਲੱਡੂ ਤੇ ਨਹੀਂ ਮੈਂ ਇਹਨੂੰ ਕਹਿ ਸਕਦਾ, ਇਹ ਮਿਹਨਤ ਵਾਲਾ ਲੱਡੂ ਸੀਗਾ, ਪਰ ਮਿਹਨਤ ਵਾਲਾ ਲੱਡੂ ਵੀ ਥਾਲੀ ਤੋਂ ਜਿਹੜਾ ਹੈ ਖੋਹ ਲਿਆ ਗਿਆ। ਬਹੁਤ ਵੱਡੀ ਨੁਕਸਾਨ ਵਾਲੀ ਗੱਲ ਹੈ, ਬਹੁਤ ਵੱਡਾ ਧੱਕਾ ਇੰਡੀਅਨ ਪਲੇਅਰ ਦੇ ਨਾਲ ਹੋਇਆ। ਧੱਕਾ ਇਹਨੂੰ ਮੈਂ ਇਸ ਕਰਕੇ ਕਹਿ ਰਿਹਾ ਜਾਂ ਇੰਡੀਅਨ ਇਮੋਸ਼ਨਸ ਦੇ ਨਾਲ ਧੱਕਾ ਮੈਂ ਕਹਿ ਲਵਾਂ, ਜੇ ਪਲੇਅਰ ਦੇ ਨਾਲ ਧੱਕਾ ਨਹੀਂ ਤਾਂ ਕੁਝ ਗ੍ਰਾਮਸ ਦੇ ਕਰਕੇ ਤੁਸੀਂ ਦੇਖੋ ਕਿ ਬਿਲਕੁਲ ਰਿੰਗ ਤੇ ਜਾਂਦੇ ਜਾਂਦੇ ਉਹਨਾਂ ਨੂੰ ਵਾਪਸ ਲੌਟਣਾ ਪੈ ਰਿਹਾ। ਔਰ ਇੰਡੀਅਨ ਓਲੰਪਿਕ ਐਸੋਸੀਏਸ਼ਨ ਦਾ ਆਪਾਂ ਇਹ ਬਿਆਨ ਦੱਸ ਰਹੇ ਹਾਂ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਫਿਊ ਗ੍ਰਾਮਸ, ਕੁਝ ਹੀ ਗ੍ਰਾਮਾਂ ਦੇ ਨਾਲ ਦੇਖੋ ਤੁਸੀਂ ਕਿਸਮਤ ਨੇ ਕਿਵੇਂ ਪਲਟੀ ਮਾਰ ਲਈ।
ਐਂਡ ਸਭ ਤੋਂ ਵੱਡੀ ਗੱਲ ਹਿਮਾਂਸ਼ੂ, ਕੱਲ ਉਹਨਾਂ ਨੇ ਵਰਲਡ ਚੈਂਪੀਅਨ ਨੂੰ ਹਰਾਇਆ। ਪਿਛਲੀ ਵਾਰ ਦੀ ਟੋਕੀਓ ਓਲੰਪਿਕਸ ਦੀ ਜਾਪਾਨ ਦੀ ਜਿਹੜੀ ਚੈਂਪੀਅਨ ਸੀ, ਉਸ ਨੂੰ ਮਾਤ ਦਿੱਤੀ। ਉਸ ਤੋਂ ਬਾਅਦ ਸੈਮੀਫਾਈਨਲ ਮੁਕਾਬਲਾ ਜਿੱਤਿਆ ਤੇ ਸਾਡੇ ਪੂਰੇ ਦੇਸ਼ ਵਾਸੀਆਂ ਨੂੰ ਸਰ ਪੂਰੀ ਉਮੀਦ ਸੀਗੀ ਕਿ ਗੋਲਡ ਨਹੀਂ ਤੇ ਸਿਲਵਰ, ਸਿਲਵਰ ਨਹੀਂ ਤੇ ਅਸੀਂ ਗੋਲਡ ਪੱਕਾ ਹੀ ਹੈ। ਬਟ ਜੋ ਅੱਜ ਬਹੁਤ ਮੰਦਭਾਗੀ ਇੱਕ ਖਬਰ ਆਈ ਹੈ, ਪਹਿਲਾਂ ਹਾਕੀ ਦੇ ਵਿੱਚ ਵੀ ਸਾਡੇ ਨਾਲ ਇਦਾਂ ਹੀ ਹੋਇਆ, ਸੈਮੀਫਾਈਨਲ ਮੁਕਾਬਲੇ ਦੇ ਲਈ ਇੱਕ ਪਲੇਅਰ ਨੂੰ ਬਾਹਰ ਕੱਢ ਦਿੱਤਾ ਗਿਆ ਸੀਗਾ, ਉਹ ਵਿਵਾਦ ਹੱਲੇ ਚੱਲ ਰਿਹਾ ਸੀਗਾ ਤੇ ਹੁਣ ਇੱਕ ਇਹ ਇਸ ਨੂੰ ਵਿਵਾਦ ਕਵਾਂਗੇ ਜਾਂ ਬਦਕਿਸਮਤੀ ਕਵਾਂਗੇ, vinesh phogat, ਸਾਨੂੰ ਪੂਰੀ ਉਮੀਦ ਸੀ ਇੱਕ ਗੋਲਡ ਮੈਡਲ ਪੱਕਾ ਹੈ। ਕੀ ਫੀਲਿੰਗ ਹੈ ਤੁਹਾਡੀ?
ਦੇਖੋ, ਇਹ ਇੱਕ ਜਾਂਚ ਦਾ ਵਿਸ਼ਾ ਆ, ਕਿਉਂਕਿ ਇਹ ਗੱਲ ਕਹੀ ਜਾ ਰਹੀ ਆ ਕਿ ਸਿਰਫ ਫਿਊ ਗ੍ਰਾਮ ਜਿਹੜਾ ਆ ਇਹਦਾ ਭਾਰ ਵਾਧਾ, ਕਿਉਂਕਿ ਇਹ ਫੋਗਾਟ ਦੇ ਨਾਲ ਇੱਕ ਕੰਟਰੋਵਰਸੀ ਵੀ ਜਿਹੜੀ ਆ ਉਹ ਮਹਿਲਾਵਾਂ ਜਿਹੜੀਆਂ ਪਹਿਲਵਾਨ ਸੀਗੀ ਉਹ ਜੁੜੀ ਹੋਈ ਸੀਗੀ।
ਕੱਲ੍ਹ ਹੀ ਉਹਨਾਂ ਦੇ ਜਿਹੜੇ ਤਾਇਆ ਜੀ ਸੀਗੇ, ਉਹਨਾਂ ਨੇ ਇਹ ਤੇ ਕਮੈਂਟ ਵੀ ਕੀਤਾ ਸੀਗਾ ਕਿ ਇਹ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਥੱਪੜ ਆ ਵੀ ਜਿਹੜਾ ਇਹ ਓਲੰਪਿਕ ਦੇ ਮੈਡਲ, ਗੋਲਡ ਮੈਡਲ ਦੇ ਕੰਪੀਟੀਸ਼ਨ 'ਚ ਪਹੁੰਚੀ ਆ। ਸੋ ਇਹ ਕਿਤੇ ਨਾ ਕਿਤੇ ਜਾਂਚ ਦਾ ਵੀ ਇਹ ਵਿਸ਼ਾ ਆ। ਇਸ ਤੋਂ ਪਹਿਲਾਂ ਜਿਹੜਾ ਰੈੱਡ ਕਾਰਡ ਦਿੱਤਾ ਗਿਆ ਸੀ ਹਾਕੀ ਦੇ ਵਿੱਚ, ਉਹਦੇ ਤੇ ਵੀ ਸਵਾਲ ਉੱਠੇ ਸੀਗੇ, ਕਿਉਂਕਿ ਉਹਨਾਂ ਨੇ ਜਾਣ ਕੇ ਹਾਕੀ ਨਹੀਂ ਮਾਰੀ ਗਈ ਸੀ। ਈਵਨ ਤਿੱਕਰ ਜਿਹੜੇ ਹਾਕੀ ਐਕਸਪਰਟ ਨੇ, ਜਿਹੜੇ ਪੁਰਾਣੇ ਪਲੇਅਰ ਨੇ, ਉਹਦੇ ਵਿੱਚ ਜਿਹੜਾ ਪਹਿਲਾ ਮੈਚ ਇੰਗਲੈਂਡ ਦੇ ਨਾਲ ਮੈਚ ਹੋਇਆ, ਉਹਦੇ ਵਿੱਚ ਵੀ ਕੁਝ ਰੈਫਰੀ ਦੇ ਇਸ ਤਰ੍ਹਾਂ ਦੇ ਡਿਸੀਜਨ ਸੀਗੇ ਜਿਹੜੇ ਸ਼ੱਕ ਪੈਦਾ ਕਰਦੇ ਸੀਗੇ ਵੀ ਕਿਤੇ ਨਾ ਕਿਤੇ ਜਿਹੜੀ ਆ ਪਾਰਸ਼ੈਲਿਟੀ ਦਿਖ ਰਹੀ ਆ। ਸੋ ਇਹ ਹੁਣ ਕਿਉਂਕਿ ਬੜੀ ਮੰਦਭਾਗੀ ਖਬਰ ਆ, ਖਾਸ ਕਰਕੇ ਭਾਰਤ ਵਾਸੀਆਂ ਵਾਸਤੇ। ਇੱਕ ਕਨਫਰਮ ਜਿਹੜਾ ਆ ਗੋਲਡ ਜਾਂ ਸਿਲਵਰ ਮੈਡਲ ਜਿਹੜਾ ਆਉਣ ਦੀ ਆਸ ਸੀਗੀ। ਸਾਰੇ ਅੱਜ ਜਿਹੜਾ ਆ ਇਸ ਮੈਚ ਤੇ ਨਿਗਾਹ ਟਿਕਾਈ ਬੈਠੇ ਸੀ। ਰਾਤ ਹਾਕੀ ਦਾ ਮੈਚ ਹਾਰ ਗਿਆ ਸੀਗਾ, ਲੇਕਿਨ ਉਹ ਜਿਹੜੀ ਹਾਰ ਦੀ ਜਿਹੜੀ ਮਾਯੂਸੀ ਸੀਗੀ, ਉਹ ਕਿਤੇ ਨਾ ਕਿਤੇ ਇਸ ਮੈਡਲ ਦੇ ਵਿੱਚੋਂ ਜਿਹੜੀ ਆ ਉਹ ਤੋਂ ਨਿਕਲਣ ਦੀ ਕੋਸ਼ਿਸ਼ ਸੀਗੀ। ਲੇਕਿਨ ਇਸ ਖਬਰ ਨੇ ਜਿਹੜਾ ਆ ਸਾਰਿਆਂ ਦਾ, ਖਾਸ ਕਰਕੇ ਜਿਹੜੇ ਖੇਡ ਪ੍ਰੇਮੀ ਨੇ, ਜਿਹੜੇ ਸਪੋਰਟਸ ਨਾਲ ਪ੍ਰੇਮੀ ਨੇ, ਖਾਸ ਕਰਕੇ ਜਿਹੜੇ ਪਹਿਲਵਾਨ, ਕਿਉਂਕਿ ਪੰਜਾਬ ਦਾ ਵੀ ਇੱਕ ਬੜਾ ਜਿਹੜਾ ਕੁਸ਼ਤੀ ਨਾਲ ਡੂੰਘਾ ਰਿਸ਼ਤਾ ਹੈ ਪੰਜਾਬ ਹਰਿਆਣਾ, ਕਿਉਂਕਿ ਹਰਿਆਣੇ ਨਾਲ ਬਿਲੋਂਗ ਕਰਦੇ ਨੇ। ਪੰਜਾਬ ਤੇ ਹਰਿਆਣੇ ਦੇ ਵਿੱਚ ਕੋਈ ਫਰਕ ਨਹੀਂ ਆ। ਸੋ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੀ ਜਿਹੜੇ ਪਹਿਲਵਾਨ ਆ, ਉਹਨਾਂ ਵਾਸਤੇ ਵੀ ਜਿਹੜਾ ਆ ਇਹ ਬੜੀ ਮੰਦਭਾਗੀ ਖਬਰ ਆ। ਇਹਦੀ ਜਾਂਚ ਜਿਹੜੀ ਆ ਹੋਣੀ ਚਾਹੀਦੀ ਆ।
ਸੋ ਮੈਂ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿਆਂ, ਅੱਜ vinesh phogat ਦਾ ਬਹੁਤ ਵੱਡਾ ਮੁਕਾਬਲਾ ਸੀਗਾ ਗੋਲਡ ਮੈਡਲ ਦੇ ਲਈ। ਰਾਤੀ 11:30 ਵਜੇ ਇਹ ਮੁਕਾਬਲਾ ਖੇਡਿਆ ਜਾਣਾ ਸੀਗਾ। ਗੋਲਡ ਨਹੀਂ ਤੇ ਸਿਲਵਰ ਮੈਡਲ ਸਾਡਾ ਕਨਫਰਮ ਸੀ, ਬਟ ਹੁਣ ਇੱਕ ਬਹੁਤ ਵੱਡੀ ਮੰਦਭਾਗੀ ਖਬਰ ਆਈ ਹੈ।
ਬਿਲਕੁਲ, ਹਿਮਾਂਸ਼ੂ, ਸਾਰਿਆਂ ਨੂੰ ਇਹ ਦੱਸਣਾ ਬੜਾ ਜ਼ਰੂਰੀ ਹੈ ਕਿ disqualify ਹੋ ਗਏ ਨੇ ਤੇ ਇਹਦਾ ਮਤਲਬ ਇਹ ਨਹੀਂ ਕਿ ਸਿਰਫ ਗੋਲਡ ਤੋਂ ਚੂਕ ਗਏ ਨੇ, ਉਹਨਾਂ ਨੂੰ ਕੋਈ ਵੀ ਮੈਡਲ ਨਹੀਂ ਮਿਲੇਗਾ। ਹੁਣ ਕੋਈ ਮੈਡਲ ਨਹੀਂ ਮਿਲਣਾ, ਉਹ ਖਾਲੀ ਹੱਥ ਵਾਪਸ ਆਣਗੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਜਿਹਦਾ ਅੱਜ ਰਾਤ ਨੂੰ 10 ਵਜੇ ਫਾਈਨਲ ਮੁਕਾਬਲਾ ਹੋਣਾ ਹੋਵੇ, ਜਿਸ ਨੂੰ ਪਤਾ ਹੈ ਕਿ ਮੈਂ ਆਪਣੇ ਦੇਸ਼ ਦੇ ਲਈ ਸਿਲਵਰ ਤਾਂ ਮੇਰਾ ਪੱਕਾ ਹੀ ਹੈ, ਸਿਲਵਰ ਮੇਰਾ ਪੱਕਾ ਹੀ ਹੈ ਤੇ ਮੈਂ ਅੱਜ ਗੋਲਡ ਦੇ ਲਈ ਦੰਗਲ ਕਰਨਾ, ਪਰ ਉਸ ਦੇ ਬਾਵਜੂਦ ਤੁਹਾਨੂੰ ਪਤਾ ਲੱਗੇ ਕਿ ਤੁਸੀਂ ਮੈਚ ਦੇ ਲਈ ਤਿਆਰ ਹੋ, ਪਰ ਤੁਹਾਡਾ ਭਾਰ ਕੁਝ ਕਿਲੋ ਵੱਧ ਗਿਆ, ਕੁਝ ਗ੍ਰਾਮ ਵੱਧ ਗਿਆ, ਕੁਝ ਗ੍ਰਾਮ ਵੱਧ ਗਿਆ। ਜਿਸ ਤਰੀਕੇ ਦੇ ਨਾਲ ਹੁਣੇ ਚਰਚਾ ਕੀਤੀ ਸਾਡੇ ਸਟੂਡੀਓ ਦੇ ਵਿੱਚ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ, ਬਿਲਕੁਲ ਇਹਦੀ ਜਾਂਚ ਹੋਣੀ ਚਾਹੀਦੀ ਹੈ। ਹਾਲਾਂਕਿ ਉਹ ਫੋਗਾਟ ਨੂੰ ਰਾਤ ਹੀ ਪਤਾ ਲੱਗ ਗਿਆ ਸੀ ਕਿ ਮੇਰਾ ਵਜਨ ਵੱਧ ਗਿਆ, ਕਿਉਂਕਿ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਹਰ ਮੈਚ ਤੋਂ ਪਹਿਲਾਂ ਵਜਨ ਕੀਤਾ ਜਾਂਦਾ ਔਰ ਉਹ 53 ਕਿਲੋ ਦੇ ਲਈ ਖੇਡ ਰਹੇ ਸੀ, 50 ਕਿਲੋ ਦੇ ਵਿੱਚ ਉਹਨਾਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ, ਇਸ ਦੇ ਲਈ ਉਹ ਫਾਈਨਲ ਦੇ ਵਿੱਚ ਪਹੁੰਚੇ। ਅੱਜ ਰਾਤ ਨੂੰ ਅਮਰੀਕਾ ਦੇ ਖਿਡਾਰੀ ਦੇ ਨਾਲ ਉਹਨਾਂ ਦਾ ਮੈਚ ਹੋਣਾ ਸੀ, ਪਰ ਮੰਦਭਾਗੀ ਖਬਰ ਇਹ ਹੈ ਕਿ disqualify ਹੋਣ ਦੇ ਨਾਲ ਕੋਈ ਵੀ ਮੈਡਲ ਹੁਣ ਫੋਗਾਟ ਨੂੰ ਨਹੀਂ ਮਿਲੇਗਾ। ਔਰ ਇਹ ਜਿਹੜੀ ਖਬਰ ਹੈ, ਇਸ ਖਬਰ ਨੇ ਸਾਰਿਆਂ ਦੇ ਜਿਹੜੇ ਹਿਰਦੇ ਸੀ ਉਹ ਕਹਿ ਸਕਦੇ ਆ ਬਲੂੰਦਰ ਕੇ ਰੱਖ ਦਿੱਤੇ। ਤੁਸੀਂ ਦੇਖੋ ਕੱਲ ਲਾਈਨ ਲੱਗੀ ਪਈ ਹੈ ਇੰਸਟਾਗ੍ਰਾਮ ਦੇ ਉੱਪਰ,
ਸੋਸ਼ਲ ਮੀਡੀਆ ਭਰਿਆ ਪਿਆ, ਇੱਕੋ ਹੀ ਪੋਸਟ ਹੈ, ਹਰ ਪੋਸਟ ਤੇ vinesh phogat, vinesh phogat. ਔਰ ਖਾਸ ਕਰਕੇ ਉਹਨਾਂ ਦੀਆਂ ਉਹ ਤਸਵੀਰਾਂ ਨਵੀਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਜੋ ਹੋਇਆ ਕੁਝ ਟਾਈਮ ਪਹਿਲਾਂ, ਜਿਸ ਤਰ੍ਹਾਂ ਉਹ ਧਰਨਾ ਪ੍ਰਦਰਸ਼ਨ ਤੇ ਬੈਠੇ ਸੀਗੇ, ਉਸ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਨੇ ਵਾਪਸੀ ਕੀਤੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਲੋਕ ਇੱਥੋਂ ਤੱਕ ਕਹਿ ਰਹੇ ਸੀਗੇ ਕਿ ਡਾਊਨਫਾਲ ਜੈਸਾ ਮਰਜ਼ੀ ਹੋਵੇ, ਬਟ ਕਮ ਬੈਕ vinesh phogat ਜੈਸਾ ਹੋਵੇ।
ਹੋਣੇ, ਬਿਲਕੁਲ
ਬਟ ਰਾਤੋਂ ਰਾਤ ਕੁਝ ਘੰਟਿਆਂ ਦੇ ਬਾਅਦ ਇਹ ਐਡੀ ਵੱਡੀ ਮੰਦਭਾਗੀ ਖਬਰ। ਅਸੀਂ ਤਿਆਰੀਆਂ ਕਰ ਰਹੇ ਸੀਗੇ ਇੱਥੇ ਨਵੀਨ, ਅਸੀਂ ਤਿਆਰੀਆਂ ਕਰ ਰਹੇ ਸੀਗੇ ਕਿ ਕਿਸ ਤਰ੍ਹਾਂ ਅਸੀਂ ਅੱਜ ਬੈਸਟ ਵਿਸ਼ਿਜ਼ ਦੇਣੀਆਂ ਨੇ vinesh phogat ਨੂੰ, ਬਟ ਮੈਂ ਜਦੋਂ ਲਾਈਵ ਕਰਨ ਜਾ ਰਿਹਾ ਸੀ, ਇੱਕਦਮ ਇਹ ਖਬਰ ਸਾਹਮਣੇ ਆਂਦੀ ਹੈ ਕਿ ਉਹ disqualify ਹੋ ਗਏ ਨੇ।
ਬਿਲਕੁਲ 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 ਬਿਲਕੁਲ
ਤੁਹਾਡੀ ਗੱਲ ਬਿਲਕੁਲ ਠੀਕ ਹੈ, ਗੋਲਡ ਕੀ, ਹੁਣ ਉਹ ਸਿਲਵਰ ਮੈਡਲ ਵੀ ਨਹੀਂ ਜਿੱਤ ਪਾਣਗੇ।
ਬਿਲਕੁਲ ਨਹੀਂ ਲੈ ਕੇ ਆਉਣਾ। ਔਰ ਉਹਨਾਂ ਦੇ ਪਿਤਾ ਮਹਾਵੀਰ ਫੋਗਾਟ ਦਾ ਤੁਸੀਂ ਕੱਲ੍ਹ ਦਾ ਜੇ ਬਿਆਨ ਸੁਣੋ ਤੇ ਉਹ ਉਹਨਾਂ ਨੇ ਜਦੋਂ ਸੈਮੀਫਾਈਨਲ ਜਿੱਤਿਆ, ਫਾਈਨਲ 'ਚ ਪਹੁੰਚੇ, ਉਹ ਕਹਿੰਦੇ ਮੇਰਾ 24 ਸਾਲ ਪੁਰਾਣਾ ਜਿਹੜਾ ਮੇਰਾ ਗੋਲਡ ਦਾ ਮੇਰਾ ਸੁਪਨਾ ਸੀ, ਉਹ ਕਹਿੰਦੇ ਹੁਣ ਕੱਲ੍ਹ ਪੂਰਾ ਹੋ ਜਾਣਾ। ਕੱਲ੍ਹ ਰਾਤ ਮੈਨੂੰ ਪਤਾ ਹੈ ਕਿ ਵਿਨੇਸ਼ ਨੇ ਗੋਲਡ ਜਿੱਤਣਾ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਆ ਕਿ ਜਾਣੀ ਕਿ ਤੁਸੀਂ ਇਮੇਜਿਨ ਕਰਨਾ ਮੁਸ਼ਕਲ ਹੈ, ਜਦੋਂ ਅਸੀਂ ਇਹ ਖਬਰ, ਇੱਕ ਪਾਸੇ ਅਸੀਂ ਇਹ ਤਿਆਰੀਆਂ ਕਰ ਰਹੇ ਹਾਂ ਕਿ ਸ਼ਾਮ ਨੂੰ ਅਸੀਂ ਇਸ ਜਸ਼ਨ ਨੂੰ ਕਿੱਦਾਂ ਮਨਾਉਣਾ ਹੈ, ਕਿੱਦਾਂ ਅਸੀਂ ਆਪਣੀ ਖਬਰ ਨੂੰ ਦੱਸਣਾ ਹੈ, ਉਸ ਦੇ ਵਿੱਚ ਹੀ ਸਾਨੂੰ ਹੁਣ ਇਹ ਦੱਸਣਾ ਪੈ ਰਿਹਾ ਕਿ ਸਾਡੀ ਜਿਹੜੀ ਖਿਡਾਰੀ ਹੈ, ਜਿਹਦਾ ਗੋਲਡ ਪੱਕਾ ਹੈ, ਉਹ disqualify ਹੋ ਗਈ ਹੈ।
ਬਿਲਕੁਲ, ਇਹ ਦੇਖੋ, ਇੱਕ ਜਾਣਕਾਰੀ ਹੋਰ ਇੱਥੇ ਦੇਣਾ ਚਾਹਾਂਗਾ ਮੈਂ ਤੁਹਾਨੂੰ। ਇੱਕ ਘੰਟਾ ਪਹਿਲਾਂ ਓਲੰਪਿਕ ਗੇਮਸ ਦਾ ਜਿਹੜਾ ਅਫੀਸ਼ੀਅਲ ਟਵਿੱਟਰ ਅਕਾਊਂਟ ਹੈ, ਉਹਦੇ ਵਿੱਚ ਅੱਜ ਦਾ ਸਕੇਡਿਊਲ ਆਇਆ। ਉਹਦੇ ਵਿੱਚ ਤੁਸੀਂ ਦੇਖੋ ਕਿ ਰੈਸਲਿੰਗ ਦੇ ਵਿੱਚ ਵੂਮਨਸ ਫ੍ਰੀ ਸਟਾਈਲ 50 kg ਦਾ ਮੈਚ ਹੈਗਾ। ਇਹਦਾ ਮਤਲਬ ਇੱਕ ਘੰਟਾ ਪਹਿਲੇ ਤੱਕ ਇਹ ਮੈਚ ਹੋਣ ਜਾ ਰਿਹਾ ਸੀਗਾ। ਇਸ ਦਾ ਮਤਲਬ ਇਹ ਹੈ ਕਿ ਇੱਕ ਘੰਟਾ ਪਹਿਲੇ vinesh phogat ਭਾਰਤ ਦੇ ਲਈ ਮੈਦਾਨ ਦੇ ਵਿੱਚ ਉਤਰਨ ਜਾ ਰਹੇ ਸੀਗੇ, ਪਰ ਇਸੇ ਇੱਕ ਘੰਟੇ ਦੇ ਅੰਦਰ ਅੰਦਰ ਇਹ ਫੈਸਲਾ ਹੋਇਆ, ਇਸੇ ਇੱਕ ਘੰਟੇ ਦੇ ਅੰਦਰ ਅੰਦਰ ਜਿਹੜਾ weight ਉਹਨਾਂ ਦਾ ਹੋਇਆ ਔਰ over weight ਪਾਏ ਗਏ, ਤਾਂ ਸਾਰੇ ਦੇ ਸਾਰੇ ਸੁਪਨੇ ਸਿਰਫ vinesh phogat ਦੇ ਜਾਂ ਫੋਗਾਟ ਫੈਮਿਲੀ ਦੇ ਜਾਂ ਉਹ ਪਹਿਲਵਾਨਾਂ ਦੇ ਜਿਹੜੇ ਧਰਨਿਆਂ ਤੇ ਬਹਿਣ ਦੇ ਵਿੱਚ ਸੀ, ਉਹਨਾਂ ਦੇ ਸੁਪਨੇ ਨਹੀਂ ਟੁੱਟੇ। ਪੂਰੇ ਭਾਰਤ ਦੇ ਜਿੱਥੇ ਜਿੱਥੇ ਇੰਡੀਅਨ ਲੋਕ ਬੈਠੇ ਨੇ, ਜਿਹੜੇ ਵੀ ਇਹਨਾਂ ਦੇ ਫੈਨ ਸੀਗੇ, ਉਹ ਸਾਰਿਆਂ ਦੇ ਸੁਪਨਾ ਟੁੱਟ ਗਿਆ। ਔਰ ਤੁਸੀਂ ਦੇਖੋ ਹਿਮਾਂਸ਼ੂ, ਇਹ ਵੀ ਆਪਾਂ ਸਾਨੂੰ ਦੇਖਣਾ ਹੋਏਗਾ ਕਿ ਗੋਲਡ ਮੈਡਲ ਤੱਕ ਦੀ ਪਹਿਲੀ, ਮੈਨੂੰ ਲੱਗਦਾ ਹੈ ਕਿ ਇਹ ਪੂਰੇ ਪੂਰੇ ਨਹੀਂ ਇਸ ਓਲੰਪਿਕਸ ਦੇ ਵਿੱਚ ਵੀ ਇਹ ਪਹਿਲਾ ਮੈਚ ਹਜੇ ਤੱਕ ਜਿਹੜਾ ਹੈ, ਕਿਉਂਕਿ ਨੀਰਜ ਚੋਪੜਾ ਅੱਗੇ ਜਾਣਗੇ, ਹਜੇ ਹਾਕੀ ਸੈਮੀਫਾਈਨਲ ਚੋਂ ਬਾਹਰ ਹੋ ਗਈ, ਔਰ ਇਹ ਗੋਲਡ ਤੱਕ ਦਾ ਪਹਿਲਾ ਸਫ਼ਰ ਜਿਹੜਾ, ਇਹ ਪਹਿਲਾ ਹੀ ਮੈਚ ਸੀਗਾ ਇਸ ਓਲੰਪਿਕਸ ਦੇ ਵਿੱਚ ਪੈਰਿਸ ਤੋਂ 2024 ਦੇ ਵਿੱਚ।
ਪਹਿਲੀ ਵਾਰੀ ਕੋਈ ਵੂਮਨ ਕੁਆਲੀਫਾਈ ਕੀਤੀ। ਇਸ ਤੋਂ ਪਹਿਲਾਂ ਮਨੂ ਭਾਕਰ ਵੀ ਗਈ ਸੀ, ਬਟ ਉਹ ਜਿੱਤ ਨਹੀਂ ਪਾਏ।
ਉਹ ਜਿੱਤ ਨਹੀਂ ਪਾਏ। ਇਸ ਤੋਂ ਬਾਅਦ ਇਹਨਾਂ ਨਾਲ ਉਮੀਦ ਸੀਗੀ ਸਾਨੂੰ, ਪਰ ਇਹ ਉਮੀਦ ਵੀ ਸਾਡੀ ਜਿਹੜੀ ਆ ਉਹ ਟੁੱਟ ਗਈ ਹੈ।
ਇਹ ਇੱਕ ਬਹੁਤ ਵੱਡਾ ਸ਼ੌਕ ਹੈ, ਇਹ ਬਹੁਤ ਵੱਡੀ ਮੰਦਭਾਗੀ, ਇਹਨੂੰ ਆਪਾਂ ਘਟਨਾ ਵੀ ਕਹਿ ਸਕਦੇ ਹਾਂ, ਕਿਉਂਕਿ
ਇਸ ਖਬਰ ਤੇ ਆਪਾਂ ਲਗਾਤਾਰ ਅਪਡੇਟ ਆਪਣੇ ਦਰਸ਼ਕਾਂ ਨੂੰ ਦਿੰਦੇ ਰਹਾਂਗੇ।
ਦਿੰਦੇ ਰਹਾਂਗੇ। ਸੋ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, vinesh phogat ਅੱਜ ਜਿਨ੍ਹਾਂ ਦਾ ਗੋਲਡ ਮੈਡਲ ਮੁਕਾਬਲਾ ਸੀ ਰਾਤੀ 11:30 ਵਜੇ, ਉਹ ਆਫੀਸ਼ੀਅਲੀ ਹੁਣ disqualify ਹੋ ਚੁੱਕੇ ਨੇ। ਉਹ ਗੋਲਡ ਮੈਡਲ ਦੀ ਜਗ੍ਹਾ ਹੁਣ ਸਿਲਵਰ ਮੈਡਲ ਵੀ ਨਹੀਂ ਜਿੱਤ ਪਾਣਗੇ, ਕਿਉਂਕਿ ਉਹਨਾਂ ਨੂੰ disqualify ਕਰ ਦਿੱਤਾ ਗਿਆ ਹੈ। ਰੀਜ਼ਨ ਕੀ ਹੈ ਕਿ 50 ਕਿਲੋਗ੍ਰਾਮ ਦੀ ਕੈਟਾਗਰੀ ਦੇ ਵਿੱਚ ਉਹਨਾਂ ਨੇ ਇਹ ਕੁਸ਼ਤੀ ਲੜਨੀ ਸੀ ਤੇ ਉਹ ਕੁਝ ਗ੍ਰਾਮ, 50 ਤੋਂ 100 ਗ੍ਰਾਮ ਤੱਕ ਜੋ ਖਬਰਾਂ ਆ ਰਹੀਆਂ ਨੇ, ਉਹਨਾਂ ਦਾ ਭਾਰ ਵੱਧ ਪਾਇਆ ਗਿਆ ਹੈ, ਜਿਸ ਕਰਕੇ ਉਹਨਾਂ ਨੂੰ disqualify ਕਰ ਦਿੱਤਾ ਗਿਆ ਹੈ। ਸੋ ਸਾਡੇ ਨਾਲ ਇਸ ਵੇਲੇ ਕਰਤਾਰ ਪਹਿਲਵਾਨ ਜੀ ਬਣ ਚੁੱਕੇ ਨੇ। ਸਰ, ਇੱਕ ਬਹੁਤ ਮੰਦਭਾਗੀ ਖਬਰ ਆਈ ਹੈ ਕਿ vinesh phogat ਜੋ disqualify ਕਰ ਦਿੱਤੀ ਗਈ ਹੈ। ਸਰ, ਕੀ ਇਹ ਟੈਕਨੀਕਲ ਪੁਆਇੰਟ ਹੈ, ਕਿਉਂ ਇਸ ਤਰ੍ਹਾਂ ਹੋਇਆ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਬੜੀ ਦੁੱਖ ਦੀ ਗੱਲ ਆ। ਇਹ ਵਜਨ ਡੇਲੀ ਹੁੰਦੀ ਆ ਸੀ। ਕੱਲ ਵਿੱਚ ਵਿੱਚ ਕੁਸ਼ਤੀਆਂ ਸ਼ੁਰੂ ਹੋਈਆਂ ਸੀ, ਕੱਲ ਉਹਨੇ ਪੂਰਾ ਵਜਨ ਦਿੱਤਾ ਤੇ ਅੱਜ ਫੇਰ ਸਵੇਰੇ ਵਜਨ ਹੋਣਾ ਸੀ ਉਹਦਾ, ਤੇ ਉਹਦਾ 100 ਗ੍ਰਾਮ ਜ਼ਿਆਦਾ ਵਜਨ ਉਹਨਾਂ ਨੇ ਦੱਸਿਆ ਆ, ਜੋ ਮੈਨੂੰ ਸੁਣਨ ਨੂੰ ਮਿਲਿਆ। ਔਰ ਉਹ ਕੁਝ ਟਾਈਮ ਹੁੰਦਾ, 1 ਘੰਟਾ ਟਾਈਮ ਹੁੰਦਾ, ਉਹਦੇ ਵਿੱਚ ਵਿੱਚ ਵਜਨ ਦੇਣਾ ਹੁੰਦਾ। ਤੇ ਜਦੋਂ ਉਹਨਾਂ ਪਹਿਲਾਂ ਲਿਆ ਹੋਊਗਾ ਤੇ ਉਹਦਾ ਵਜਨ 100 ਗ੍ਰਾਮ ਜ਼ਿਆਦਾ ਆਇਆ ਹੋਊਗਾ, ਫਿਰ ਇੱਕ ਮੌਕਾ ਦਿੰਦੇ ਆ, ਤੁਸੀਂ ਅੱਧਾ ਘੰਟੇ ਜਿੰਨੇ ਦਾ ਵੀ ਟਾਈਮ ਹੋਵੇ ਵੀ ਘਟਾ ਸਕਦੇ ਤੇ ਦੇਖ ਲਓ। ਉਹਨੇ ਫਿਰ ਕੋਸ਼ਿਸ਼ ਕੀਤੀ ਹੋਊਗੀ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਤੇ ਉਹ ਨਹੀਂ ਆ ਸਕਿਆ ਤੇ ਬੜੇ ਉਹਨੂੰ disqualify ਕਰ ਦਿੱਤਾ ਗਿਆ।
ਸਰ, ਜਦੋਂ ਐਡਾ ਵੱਡਾ ਮੰਚ ਹੈ, ਓਲੰਪਿਕਸ ਹੈ, ਤੁਸੀਂ ਗੋਲਡ ਮੈਡਲ ਲਈ ਤੁਸੀਂ ਮੁਕਾਬਲਾ ਖੇਡਣਾ ਹੈ, ਐਸੇ ਵਿੱਚ ਜਿਹੜੀ ਤੁਹਾਡੇ ਨਾਲ ਮੈਨੇਜਮੈਂਟ ਗਈ ਹੈ, ਟੀਮ ਗਈ ਹੈ, ਇਹਨਾਂ ਚੀਜ਼ਾਂ ਦਾ ਧਿਆਨ ਮਤਲਬ ਇਹ ਕਿੱਥੇ ਅਣਗਹਿਲੀ ਵਰਤੀ ਗਈ ਹੈ ਕਿ 100 ਗ੍ਰਾਮ ਕਰਕੇ ਤੁਸੀਂ ਐਡੀ ਵੱਡੀ ਸਟੇਜ ਤੋਂ ਹੁਣ ਤੁਸੀਂ disqualify ਹੋ ਕੇ ਬਾਹਰ ਆ ਰਹੇ ਹੋ? ਕੀ ਮੈਨੇਜਮੈਂਟ ਦਾ ਵੀ ਕਸੂਰ ਹੋ ਸਕਦਾ ਹੈ?
ਬਿਲਕੁਲ ਜੀ, ਇਹ ਬਹੁਤ ਬਿਲਕੁਲ, ਇਹ ਤੇ ਕੋਚ ਦਾ ਵੀ ਫਰਜ਼ ਬਣਦਾ ਆ ਔਰ ਜਿਹੜਾ ਪਹਿਲਵਾਨ ਦਾ ਵੀ ਫਰਜ਼ ਬਣਦਾ ਆ ਆਪਣੇ ਵਜਨ ਨੂੰ ਕੰਟਰੋਲ, ਕਿਉਂਕਿ ਇਹਨੇ 8-9 ਕਿਲੋ ਵਜਨ ਘੱਟ ਕੀਤਾ ਸੀ ਤੇ ਇਹ ਘਟਦੀ ਕਰਦੇ ਹੁਣ ਇਹਨੇ ਤਿੰਨ ਕੁਸ਼ਤੀਆਂ ਲੜੀਆਂ, ਤਿੰਨਾਂ ਕੁਸ਼ਤੀਆਂ ਨਾਲ ਵਧਣਾ ਨਹੀਂ ਚਾਹੀਦਾ ਵਜਨ, ਕਿਉਂਕਿ ਵਜਨ ਬੜਾ ਜ਼ੋਰ ਲੱਗਦਾ ਉਸ ਦਿਨ। ਲੇਕਿਨ ਸ਼ਾਮ ਨੂੰ ਉਹ ਗਲਤੀ ਉਹਨੇ ਕੀਤੀ ਹੋਊਗੀ ਖਾਣ ਦੀ ਤੇ 100 ਗ੍ਰਾਮ ਵੱਧ ਗਿਆ, ਉਹ ਘਟਾਉਂਦੇ ਰਹੇ, ਹੁਣ ਨਹੀਂ ਘਟਿਆ ਤੇ ਬੜਾ ਕੁਛ ਕੀ ਕਹਿ ਸਕਦਾ ਮੈਂ ਇਹਦੇ ਲਈ। ਬਹੁਤ ਦੁੱਖ ਦੀ ਗੱਲ ਹੈ, ਹਿੰਦੁਸਤਾਨ ਲਈ ਦੁੱਖ ਦੀ ਗੱਲ ਹੈ, ਬੱਚੇ ਲਈ ਤਾਂ ਪਤਾ ਨਹੀਂ ਕਿੰਨਾ ਚਿਰ ਦੀ ਮਿਹਨਤ ਕਰ ਰਹੇ ਹੋ ਵੀ ਅਸੀਂ ਅੱਜ ਕੁਛ ਕਰਨਾ ਤੇ ਫਾਈਨਲ 'ਚ ਪਹੁੰਚ ਕੇ disqualify ਹੋਣਾ ਤੇ ਬੜਾ ਦੁੱਖ ਆ।
ਬਿਲਕੁਲ, ਇਹ ਸਨ ਸਾਡੇ ਨਾਲ ਸਾਡੇ ਐਕਸਪਰਟ ਕਰਤਾਰ ਭਲਵਾਨ ਜੀ। ਇੱਕ ਵਾਰੀ ਤੁਹਾਨੂੰ ਫੇਰ ਦੱਸਦੇ ਹਾਂ ਕਿ vinesh phogat, ਜਿਨ੍ਹਾਂ ਨੇ ਅੱਜ ਰਾਤੀ 11:30 ਵਜੇ ਗੋਲਡ ਮੈਡਲ ਮੁਕਾਬਲਾ ਖੇਡਣਾ ਸੀ wrestling 50 kilogram free style category ਦੇ ਵਿੱਚ, ਉਹ disqualify ਹੋ ਚੁੱਕੇ ਨੇ। ਰੀਜ਼ਨ, 50 ਕਿਲੋਗ੍ਰਾਮ ਤੋਂ 50 ਜਾਂ 100 ਗ੍ਰਾਮ ਭਾਰ ਉਹਨਾਂ ਦਾ ਅੱਜ ਵੱਧ ਪਾਇਆ ਗਿਆ ਹੈ। ਸੋ ਪੂਰੇ ਦੇਸ਼ ਵਾਸੀਆਂ ਦੇ ਲਈ ਇਹ ਬਹੁਤ ਸੈਡ ਖਬਰ ਹੈ, ਬਹੁਤ ਮੰਦਭਾਗੀ ਖਬਰ ਹੈ। ਸੋ ਵੇਖਦੇ ਰਹੋ dainik savera ਟੀਵੀ।